Major Mangat ਵੱਲੋਂ ਸ਼ਿਕਾਗੋ ਤੋਂ ਸਭ ਨੂੰ ਸਤਿ ਸ੍ਰੀ ਅਕਾਲ ਤੇ ਅੱਜ ਦੇ ਇਸ ਬਲੌਗ ਦੇ ਵਿੱਚ ਸਭ ਨੂੰ ਨਿੱਘੀ ਜੀ ਆਇਆਂ। ਤੁਹਾਨੂੰ ਪਤਾ ਹੀ ਹੈ ਕਿ ਮੈਂ ਤੁਹਾਨੂੰ ਸ਼ਿਕਾਗੋ ਜਿਹੜਾ ਹੈਗਾ ਘੁੰਮ ਫਿਰ ਕੇ ਦਿਖਾ ਰਿਹਾ ਹਾਂ। ਸੋ ਪਹਿਲੇ ਦੋ ਬਲੌਗ ਨੇ ਤੁਸੀਂ ਦੇਖ ਚੁੱਕੇ ਹੋ ਤੇ ਅੱਜ ਮੈਂ ਤੀਸਰਾ ਤੇ ਜਿਹੜਾ ਅੰਤਮ ਬਲੌਗ ਹੈ ਇਸ ਟ੍ਰਿਪ ਦਾ, ਉਹ ਤੁਹਾਨੂੰ ਦਿਖਾ ਰਿਹਾ ਹਾਂ। ਸੋ ਦੋਸਤ ਜਾਣਦੇ ਨੇ ਕਿ ਮੈਨੂੰ ਘੁੰਮਣ ਫਿਰਨ ਦਾ ਕਾਫੀ ਸ਼ੌਂਕ ਹੈ। ਸੋ ਅਸੀਂ ਵੱਖ-ਵੱਖ ਥਾਵਾਂ ਤੇ ਜਾਂਦੇ ਰਹਿੰਦੇ ਹਾਂ। ਤੋਂ ਕੁਛ ਟਾਈਮ ਤੋਂ ਅਸੀਂ ਜਿਹੜਾ ਹੈਗਾ ਲੋਕਲ ਵੀ ਘੁੰਮਦੇ ਹਾਂ, ਇੰਟਰਨੈਸ਼ਨਲ ਵੀ ਘੁੰਮਦੇ ਹਾਂ। ਸੋ ਅੱਜ ਅਸੀਂ ਤੁਹਾਨੂੰ ਜਿਹੜਾ ਸ਼ਿਕਾਗੋ ਹੈ ਇਹਦੇ ਕੁਛ ਹੋਰ ਹਿੱਸੇ ਦਿਖਾਵਾਂਗੇ ਤੇ ਇੱਥੇ ਪਬਲਿਕ ਕਿਸ ਤਰ੍ਹਾਂ ਵਿਚਰਦੀ ਹੈ, ਇੱਥੇ ਇਨਫਰਾਸਟ੍ਰਕਚਰ ਕਿਹੋ ਜਿਹਾ ਹੈ ਤੇ ਇੱਥੇ ਲੋਕਾਂ ਦੇ ਕੰਮ ਧੰਦੇ ਕਿਸ ਤਰ੍ਹਾਂ ਦੇ ਹਨ, ਮੌਸਮ ਕਿਸ ਤਰ੍ਹਾਂ ਦਾ ਹੈ ਤੇ ਕੀ ਕੁਛ ਆਲੇ ਦੁਆਲੇ ਦੇਖਣ ਵਾਲਾ। ਸੋ ਇਹ ਆਪਾਂ ਦੇਖਣਾ ਹੈ। ਸੋ ਜਿਹੜਾ ਸ਼ਿਕਾਗੋ ਹੈ ਇਹ ਟੋਰਾਂਟੋ ਤੋਂ ਤਕਰੀਬਨ 9 ਜਾਂ 10 ਘੰਟੇ ਦੀ ਵਾਟ ਹੈਗੀ ਆ ਜੇ ਤੁਸੀਂ ਕਾਰ 'ਚ ਜਾਣਾ। ਸੋ ਜੇ ਤੁਸੀਂ ਜਹਾਜ਼ 'ਚ ਜਾਣਾ, ਚਲੋ ਫੇਰ ਤਾਂ ਭਲਾ ਮੰਨਿਆ ਕਿ ਘੰਟੇ ਕੁ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ। ਸੋ ਇੱਥੇ ਜਦੋਂ ਅਸੀਂ ਆਏ ਹਾਂ ਤੇ ਉਸ ਵਕਤ ਇੱਥੇ ਨਾ ਡੈਮੋਕ੍ਰੈਟਿਕ ਪਾਰਟੀ ਦੀ ਕਨਵੈਨਸ਼ਨ ਹੈ ਜਿਹੜੀ ਉਹ ਹੋਣੀ ਸੀ। ਸੋ ਇਸ ਕਰਕੇ ਸ਼ਹਿਰ ਹੈ ਜਿਹੜਾ ਉਹ ਕਾਫੀ ਬਿਜੀ ਸੀ, ਸ਼ਹਿਰ ਦੇ ਵਿੱਚ ਸਿਕਿਉਰਿਟੀ ਕਾਫੀ ਸੀ, ਲੇਕਿਨ ਫਿਰ ਵੀ ਸਾਨੂੰ ਕੋਈ ਸਮੱਸਿਆ ਨਹੀਂ ਆਈ। ਸਾਡਾ ਹੋਟਲ ਬੜਾ ਸੋਹਣਾ ਸੀਗਾ, ਆਲੇ ਦੁਆਲੇ ਘੁੰਮਣ ਫਿਰਨ ਨੂੰ ਬਹੁਤ ਸੋਹਣਾ ਸੀਗਾ। ਤੇ ਇੱਥੇ ਅਸੀਂ ਸ਼ਹਿਰ ਦੇ ਵਿੱਚ ਦੇਖਿਆ ਕਿ ਸ਼ਹਿਰ ਦੇ ਵਿੱਚ ਸਾਨੂੰ ਜਿਹੜਾ ਗਰਾਸ ਹੈ, ਘਾਹ ਹੈ, ਉਹ ਬੜਾ ਘੱਟ ਨਜ਼ਰ ਆਇਆ ਤੇ ਜਿੰਨਾ ਚਿਰ ਅਸੀਂ ਰਹੇ ਮੀਂਹ ਵੀ ਪੈਂਦਾ ਰਿਹਾ, ਲੇਕਿਨ ਫਿਰ ਵੀ ਜਿਹੜਾ ਆਲਾ ਦੁਆਲਾ ਬੜਾ ਖੂਬਸੂਰਤ ਸੀ। ਹਾਂ, ਤੁਸੀਂ ਦੇਖ ਰਹੇ ਹੋ ਕਿ ਦਰਿਆ ਜਿਹੜਾ ਹੈਗਾ ਸ਼ਹਿਰ ਦੇ ਬਿਲਕੁਲ ਵਿਚਕਾਰ ਵਗਦਾ ਹੈ। ਫੁੱਲਾਂ ਬੂਟਿਆਂ ਨਾਲ ਸਾਰੇ ਸ਼ਹਿਰ ਨੂੰ ਸਜਾਇਆ ਗਿਆ ਹੈ। ਤੋਂ ਹਰ ਪ੍ਰਕਾਰ ਦੇ ਜਿਹੜੇ ਰੈਸਟੋਰੈਂਟ ਨੇ ਉਹ ਤੁਹਾਨੂੰ ਮਿਲ ਜਾਂਦੇ ਨੇ ਤੇ ਤੁਸੀਂ ਕਿਤੇ ਵੀ ਬੈਠ ਕੇ ਜਿਹੜਾ ਖਾਣਾ ਖਾ ਸਕਦੇ ਹੋ, ਤੋਂ ਹੋਟਲ ਲੈ ਸਕਦੇ ਹੋ। ਤੋਂ ਆਹ ਜਿਹੜੀ ਜਗ੍ਹਾ ਹੈ ਮੈਂ ਤੁਹਾਨੂੰ ਇਹ ਕਈ ਵਾਰ ਦਿਖਾ ਚੁੱਕਿਆ, ਇਹ ਬੜੀ ਖੂਬਸੂਰਤ ਹੈ। ਇਹਦੇ ਬਾਜ਼ਾਰ ਬਣੇ ਹੋਏ ਨੇ ਦਰਿਆ ਦੇ ਕੰਢੇ, ਸੋ ਉੱਥੇ ਤੁਸੀਂ ਬੈਠ ਸਕਦੇ ਹੋ। ਆਹ ਦੇਖੋ ਜਿਹੜੇ ਸੈਲਾਨੀ ਨੇ, ਸੋ ਇਸ ਤਰ੍ਹਾਂ ਬੈਠ ਕੇ ਇੱਥੇ ਖਾਣਾ ਵੀ ਖਾਂਦੇ ਨੇ ਤੇ ਮਾਣਦੇ ਨੇ। ਸੋ ਆਹ ਹੈਗੀਆਂ ਬਿਲਡਿੰਗਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਤੇ ਬਿਲਡਿੰਗਾਂ ਬੜੀਆਂ ਹੀ ਖੂਬਸੂਰਤ ਨੇ। ਤੋਂ ਇਹਨਾਂ ਨੂੰ ਤੁਸੀਂ ਮਾਣ ਸਕਦੇ ਹੋ, ਦੇਖ ਸਕਦੇ ਹੋ। ਅਤੇ ਦੂਸਰੇ ਜਿਹੜੇ ਲੋਕ ਨੇ ਤੋਂ ਉਹ ਵੀ ਜਿਹੜੇ ਕਾਫੀ ਘੁੰਮਣ ਫਿਰਨ ਆਉਂਦੇ ਨੇ ਇੱਥੇ। ਤੋਂ ਆਹ ਜਿਹੜੇ ਬ੍ਰਿਜ ਨੇ ਇਹ ਥਾਂ ਥਾਂ ਬਣੇ ਹੋਏ ਨੇ ਥੋੜ੍ਹੇ ਥੋੜ੍ਹੇ ਫਰਕ ਨਾਲ। ਤੋਂ ਇੱਥੋਂ ਖੜ੍ਹ ਕੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸ਼ਤੀਆਂ ਨੇ ਜਿਹੜੀਆਂ ਉਹ ਸੈਲਾਨੀਆਂ ਨੂੰ ਘੁਮਾਉਂਦੀਆਂ ਨੇ। ਆਹ ਦੇਖੋ, ਆਹ ਹੈ ਉਹ ਥੱਲੇ ਜਿਹੜੇ ਮਿਨੀ ਬਾਜ਼ਾਰ ਕਹਿ ਲਓ, ਮਿਨੀ ਦੁਕਾਨਾਂ ਕਹਿ ਲਓ, ਥੱਲੇ ਇਹ ਦਰਿਆ ਦੇ ਕਿਨਾਰੇ ਬਣੀਆਂ ਹੋਈਆਂ ਨੇ। ਤੁਹਾਨੂੰ ਪੁਲ ਤੋਂ ਪੌੜੀਆਂ ਉਤਰ ਕੇ ਥੱਲੇ ਜਾਣਾ ਪੈਂਦਾ। ਫਿਰ ਤੁਸੀਂ ਆਪਦਾ ਕੋਈ ਵੀ ਖਾਣ ਪੀਣ ਦਾ ਸਮਾਨ ਲੈ ਕੇ ਬੈਠ ਜਾਓ। ਤੋ ਆਹ ਦੇਖੋ, ਜਿਹੜੇ ਇਹ ਸੈਲਾਨੀ ਨੇ ਇਹ ਕਿਸ਼ਤੀਆਂ ਦੇ ਵਿੱਚ ਜਿਹੜਾ ਸ਼ਹਿਰ ਦੇਖਣ ਜਾ ਰਹੇ ਨੇ। ਸੋ ਤੁਸੀਂ ਵੀ ਟਿਕਟ ਲੈ ਕੇ ਤੋ ਇਹ ਜਿਹੜੀਆਂ ਵਾਟਰ ਟੈਕਸੀਆਂ ਨੇ ਜਾਂ ਜਿਹੜੇ ਇਸ ਤਰ੍ਹਾਂ ਦੇ ਛੋਟੇ ਛੋਟੇ ਜਹਾਜ਼ ਨੇ, ਕਿਸ਼ਤੀਆਂ ਨੇ, ਤੇ ਇਹਨਾਂ ਦੇ ਵਿੱਚ ਤੁਸੀਂ ਜਾ ਸਕਦੇ ਹੋ। ਤੋ ਦੇਖੋ, ਇਹ ਸਾਰੀ ਭਰੀ ਪਈ ਹੈ। ਸੋ ਇਹਨਾਂ ਨੇ ਇਸ ਤਰ੍ਹਾਂ ਦਾ ਬਣਾਇਆ ਹੈ ਕਿ ਇਹਨਾਂ ਪੁਲਾਂ ਦੇ ਥੱਲੇ ਦੇ ਵਿੱਚ ਹੀ ਇਹ ਲੰਘਦੀ ਹੈ ਤੇ ਤੁਹਾਨੂੰ ਸਾਰਾ ਸ਼ਹਿਰ ਇਹ ਜਿਹੜਾ ਘੁਮਾ ਫਿਰਾ ਕੇ ਦਿਖਾਉਂਦੇ ਨੇ। ਸੋ ਹਰ ਸ਼ਹਿਰ ਦੀ ਆਪਣੀ ਆਪਣੀ ਖੂਬਸੂਰਤੀ ਹੁੰਦੀ ਹੈ। ਸੋ ਕਈ ਸ਼ਹਿਰਾਂ ਨੂੰ ਤੁਸੀਂ ਜਿਹੜੀਆਂ ਟੂਰ ਬੱਸਾਂ ਨੇ ਉਹਨਾਂ ਨਾਲ ਦੇਖ ਸਕਦੇ ਹੋ, ਆਪਣੀਆਂ ਕਾਰਾਂ ਨਾਲ ਵੇਖ ਸਕਦੇ। ਤੁਹਾਡੇ ਸ਼ਹਿਰ ਬਾਰੇ ਕੋਈ ਸਵਾਲ ਹੋਣ ਤੇ ਤੁਸੀਂ ਮੈਨੂੰ ਥੱਲੇ ਪ੍ਰਸ਼ਨਾਂ ਦੇ ਵਿੱਚ ਜਿਹੜਾ ਹੋ ਗਿਆ ਪੁੱਛ ਸਕਦੇ ਹੋ। ਤੇ ਮੈਂ ਚਾਹੁੰਦਾ ਕਿ ਤੁਸੀਂ ਵੀ ਘੁੰਮੋ ਫਿਰੋ ਤੇ ਤੁਸੀਂ ਮੈਨੂੰ ਦੱਸੋ ਕਿ ਤੁਹਾਨੂੰ ਕੀ ਚੰਗਾ ਲੱਗਦਾ ਹੈ, ਕੀ ਆਪਾਂ ਇਹਨਾਂ ਦੇ ਵਿੱਚ ਬਦਲਾਅ ਕਰ ਸਕਦੇ ਹਾਂ। ਆਹ ਦੇਖੋ ਕਿਸ ਤਰ੍ਹਾਂ ਜਿਹੜੇ ਬੂਟੇ ਨੇ ਨਾ, ਇਹ ਸਾਰੇ ਸਾਈਡ ਵਾਕਾਂ ਦੇ ਨਾਲ ਨਾਲ ਰੱਖੇ ਹੋਏ ਨੇ। ਸੋ ਜਦੋਂ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ, ਤੁਰ ਕੇ ਇਹਨਾਂ ਦੇ ਕੋਲ 'ਚ ਹੀ ਲੰਘਦੇ ਹੋ, ਤੁਹਾਨੂੰ ਬੜਾ ਹੀ ਸੋਹਣਾ ਲੱਗਦਾ। ਸੋ ਪੈਟੀਓ ਬਣੇ ਹੋਏ ਨੇ ਬਾਹਰ, ਆ ਦੇਖੋ। ਸੋ ਇੱਥੇ ਬੈਠ ਕੇ ਜਦੋਂ ਹੁਣ ਤੁਸੀਂ ਖਾਵੋਗੇ, ਪੀਵੋਗੇ ਤਾਂ ਕਿੰਨਾ ਸੋਹਣਾ ਲੱਗੂਗਾ। ਸੋ ਇਹ ਹੈਗਾ ਤੇ ਕੋਈ ਜ਼ਿਆਦਾ ਮੈਂ ਦੇਖਿਆ ਕੋਈ ਧੱਕਾ ਧੌਲਾ, ਭੀੜ ਭੜੱਕਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੇ ਜਿਹੜੀ ਟਰਾਂਸਪੋਰਟੇਸ਼ਨ ਹੈ ਉਹ ਵੀ ਬੜੀ ਵਧੀਆ ਹੈ। ਤੁਸੀਂ ਬੱਸ ਚੜ੍ਹ ਸਕਦੇ ਹੋ, ਤੁਸੀਂ ਟੈਕਸੀਆਂ ਲੈ ਸਕਦੇ ਹੋ, ਔਰ ਸੇਫਟੀ ਦੇ ਲਿਹਾਜ਼ ਨਾਲ ਇਹ ਬੜਾ ਮੈਨੂੰ ਸੋਹਣਾ ਲੱਗਿਆ। ਸੋ ਅਸੀਂ ਜਿਹੜਾ ਜ਼ਿਆਦਾ ਹੈਗਾ ਉਹ ਸ਼ਿਕਾਗੋ ਡਾਊਨਟਾਊਨ ਦੇ ਨੇੜੇ ਤੇੜੇ ਹੀ ਰਹੇ ਤੇ ਲੇਕਿਨ ਕੋਈ ਤੁਹਾਨੂੰ ਇਸ ਤਰ੍ਹਾਂ ਦੀ ਡਰ ਡੁੱਕਰ ਵਾਲੀ ਗੱਲ ਨਹੀਂ ਕਿ ਕੋਈ ਲੁੱਟ ਖੋਹ ਹੋਊਗੀ ਜਾਂ ਕੋਈ ਕ੍ਰਾਈਮ ਹੋਊਗਾ, ਇਸ ਤਰ੍ਹਾਂ ਦਾ ਅਸੀਂ ਕੁਛ ਨਹੀਂ ਦੇਖਿਆ। ਤੇ ਔਰਤਾਂ, ਲੜਕੀਆਂ ਉਹ ਕਦੇ ਵੀ ਹਨੇਰੇ ਸਨੇਰੇ, ਕਈ ਵਾਰ ਅਸੀਂ ਜਾਂਦੇ ਸੀ, ਉੱਤਰ ਕੇ ਹੋਟਲ 'ਚ ਚਲੇ ਜਾਂਦੇ ਸੀ ਘੁੰਮਣ, ਤਾਂ ਉਹ ਘੁੰਮਦੀਆਂ ਫਿਰਦੀਆਂ ਨੇ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਸੋ ਬੜੇ ਖੂਬਸੂਰਤ ਹੋਟਲ ਨੇ, ਬੜੀਆਂ ਖੂਬਸੂਰਤ ਇਮਾਰਤਾਂ ਨੇ। ਸੋ ਪਬਲਿਕ ਜਿਹੜੀ ਪਾਰਕਿੰਗ ਹੈ, ਸੋ ਉਹ ਵੀ ਤੁਹਾਨੂੰ ਮਿਲ ਜਾਂਦੀ ਹੈ। ਅਸੀਂ ਵੀ ਆਪਣੀ ਗੱਡੀ ਇੱਕ ਪਬਲਿਕ ਪਾਰਕਿੰਗ ਦੇ ਵਿੱਚ ਜਿਹੜੀ ਉਹ ਪਾਰਕ ਕੀਤੀ ਹੋਈ ਹੈ ਤੇ ਜਦੋਂ ਆਪਾਂ ਟੋਰਾਂਟੋ ਨੂੰ ਜਾਵਾਂਗੇ ਤੇ ਫਿਰ ਉੱਥੋਂ ਚੁੱਕ ਲਾਂਗੇ। ਤੇ ਹੁਣ ਅਸੀਂ ਜਿਹੜਾ ਹੈਗਾ ਉਹ ਜਿਹੜੀ ਹੈਗੀ ਇੱਥੋਂ ਦੀ ਟਰਾਂਸਪੋਰਟ ਤੇ ਉਹਨੂੰ ਵਰਤ ਰਹੇ ਹਾਂ। ਉਹ ਕਈ ਵਾਰ ਊਬਰ ਕਰ ਲੈਂਦੇ ਹਾਂ, ਕਈ ਵਾਰ ਅਸੀਂ ਹੋਰ ਜਿਹੜਾ ਕੋਈ ਸਾਧਨ ਮਿਲਦਾ ਹੈ ਉਹਦੇ 'ਤੇ ਚੜ੍ਹ ਕੇ ਵੀ ਚਲੇ ਜਾਂਦੇ ਹਾਂ। ਆਪੋ ਆਪਣੇ ਸ਼ੌਂਕ ਨੇ। ਸੋ ਆਹ ਦੇਖੋ, ਇਹ ਲੋਕ ਨੇ ਜਿਹੜੇ ਇਹਨਾਂ ਨੂੰ ਕਿਸ਼ਤੀਆਂ ਦੇ ਬੜੇ ਸ਼ੌਂਕ ਨੇ, ਛੋਟੀਆਂ ਕਿਸ਼ਤੀਆਂ ਜਿਹਨਾਂ ਨੂੰ ਕਨੂਇੰਗ ਜਾਂ ਕਰਨੀ ਕਹਿ ਲਓ, ਤੇ ਜਾਂ ਜਿਹੜੀਆਂ ਚੱਪੂ ਵਾਲੀਆਂ ਕਿਸ਼ਤੀਆਂ ਹੁੰਦੀਆਂ ਨੇ ਉਹ ਦੇਖ ਲਓ। ਸੋ ਹਰ ਤਰ੍ਹਾਂ ਦੇ ਸ਼ੌਂਕ ਨੇ, ਪਰ ਲੇਕਿਨ ਸਾਡਾ ਕਿਉਂਕਿ ਕਿਸ਼ਤੀਆਂ ਦੇ ਵਿੱਚ ਜਿਹੜੀਆਂ ਪਾਣੀ ਵਾਲੀਆਂ ਚੀਜ਼ਾਂ ਨੇ ਉਹਨਾਂ 'ਚ ਬਹੁਤੀ ਦਿਲਚਸਪੀ ਨਾ ਹੋਣ ਕਰਕੇ ਸਾਡਾ ਜਿਹੜਾ ਇਹਨਾਂ ਚੀਜ਼ਾਂ ਬਾਰੇ ਬਹੁਤਾ ਸਾਨੂੰ ਪਤਾ ਨਹੀਂ ਹੁੰਦਾ। ਲੇਕਿਨ ਫਿਰ ਵੀ ਜਿਹੜਾ ਹੈਗਾ ਉਹ ਕਾਫੀ ਤੁਸੀਂ ਇੰਜੋਏ ਕਰ ਸਕਦੇ ਹੋ। ਅੱਜ ਕੱਲ੍ਹ ਤਾਂ ਸਾਡੇ ਪੰਜਾਬੀ ਵੀ ਬੜਾ ਘੁੰਮਣ ਫਿਰਨ ਜਾਂਦੇ ਨੇ ਤੇ ਜ਼ਰੂਰੀ ਨਹੀਂ ਕਿ ਤੁਸੀਂ ਬਹੁਤ ਦੂਰ ਦੁਰਾਡੇ ਹੀ ਜਾਣਾ ਹੈ। ਕੋਈ ਵੀ ਤੁਹਾਨੂੰ ਨੇੜੇ ਦੀ ਜਗ੍ਹਾ ਮਿਲੇ, ਤੁਸੀਂ ਘੁੰਮ ਫਿਰ ਕੇ ਉਸਨੂੰ ਦੇਖ ਸਕਦੇ ਹੋ। ਘੁੰਮਣਾ ਫਿਰਨਾ ਮਤਲਬ ਖੁੱਲ੍ਹੀ ਕਿਤਾਬ ਵਾਂਗੂ ਹੁੰਦਾ, ਤੁਹਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ, ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਨਵੀਆਂ ਜਾਣਦੇ ਹੋ, ਯਾਦਗਾਰਾਂ ਬਣ ਜਾਂਦੀਆਂ ਨੇ। ਸੋ ਜਿਵੇਂ ਹੁਣ ਤੁਸੀਂ ਮੇਰਾ ਇੱਥੇ ਦੇਖ ਰਹੇ ਹੋ ਕਿ ਮੈਂ ਭਾਵੇਂ ਸਿੱਖ ਸੀ, ਜ਼ਿਆਦਾ ਲੰਬੇ ਟਰੈਵਲ ਨਹੀਂ ਕਰਦਾ, ਇੰਟਰਨੈਸ਼ਨਲ ਟਰੈਵਲ ਨਹੀਂ ਕਰ ਸਕਦਾ, ਲੇਕਿਨ ਫਿਰ ਵੀ ਟਰੀਟਮੈਂਟ ਤੋਂ ਬਾਅਦ ਜਿੱਥੇ ਇੱਕ ਮੈਨੂੰ ਲੱਗੇ ਕਿ ਹੁਣ ਬ੍ਰੇਕ ਆ ਗਈ ਅਤੇ ਤੁਹਾਡੇ ਮਾਇੰਡ ਚੇਂਜ ਕਰਨ ਨੂੰ ਤਾਂ ਕਿ ਤੁਸੀਂ ਡਿਪਰੈਸ਼ਨ ਦੇ ਵਿੱਚ ਨਾ ਜਾਵੋ, ਅਤੇ ਫਿਰ ਵੀ ਅਸੀਂ ਜਿਹੜਾ ਹੈਗਾ ਬੱਚੇ ਮੈਨੂੰ ਲੈ ਕੇ ਜਾਂ ਘੁੰਮਣ ਫਿਰਨ ਅਸੀਂ ਕਿਤੇ ਨਾ ਕਿਤੇ ਚਲੇ ਹੀ ਜਾਂਦੇ ਹਾਂ। ਦੇਖੋ ਕਿਸ਼ਤੀ ਆ ਜਿਹੜੀ ਇਹ ਭਰੀ ਜਾ ਰਹੀ ਹੈ ਲੋਕਾਂ ਨਾਲ। ਸੋ ਇਹ ਮੈਂ ਜਿਹੜਾ ਹੈਗਾ ਤੁਹਾਨੂੰ ਦੱਸ ਦਿਆਂ ਕਿ ਮੇਰਾ ਜਦੋਂ ਟਰੀਟਮੈਂਟ ਵੀ ਚੱਲਦਾ ਰਿਹਾ, ਬਹੁਤ ਔਖੇ ਸਮੇਂ ਵਿੱਚੋਂ ਵੀ ਮੈਂ ਲੰਘਦਾ ਰਿਹਾ, ਲੇਕਿਨ ਜਿਹੜੇ ਛੋਟੇ ਛੋਟੇ ਟ੍ਰਿਪ ਸੀਗੇ, ਡੇ ਟ੍ਰਿਪ, 2 ਦਿਨਾਂ ਦੇ ਟ੍ਰਿਪ, ਉਹ ਫਿਰ ਵੀ ਮੈਂ ਕਰਦਾ ਰਿਹਾ। ਭਾਵੇਂ ਮੈਂ ਕਾਫੀ ਆਪਣਾ ਜਿਹੜਾ ਧਿਆਨ ਰੱਖਦਾ ਸੀਗਾ, ਲੇਕਿਨ ਇਹਦੇ ਨਾਲ ਜਿਹੜਾ ਤੁਹਾਡਾ ਹੈਗਾ ਤੁਹਾਨੂੰ ਮਾਨਸਿਕ ਹੁਲਾਰਾ ਮਿਲਦਾ, ਕਿਉਂਕਿ ਜ਼ਿੰਦਗੀ ਹੈ ਜਿਹੜੀ ਇਹ ਤੁਹਾਨੂੰ ਮਾਣਨੀ ਚਾਹੀਦੀ ਹੈ। ਸੋ ਜੇ ਅਸੀਂ ਥੱਕ ਜਾਂਦੇ ਸੀ ਮੀਂਹ ਕਣੀ ਦੇ ਵਿੱਚ ਤਾਂ ਅਸੀਂ ਊਬਰ ਵੀ ਕਰ ਲੈਂਦੇ ਸੀਗੇ, ਤਾਂ ਮਤਲਬ ਸਰੀਰ ਨੂੰ ਕੋਈ ਬਹੁਤੀ ਤਕਲੀਫ ਨਹੀਂ ਦਿੱਤੀ। ਸੋ ਇੱਥੇ ਜਿਵੇਂ ਹੁਣ ਅੱਜ ਗੇਮ ਹੈਗੀ ਹੈ ਅਤੇ ਟੋਰਾਂਟੋ ਤੋਂ ਬਲੂ ਜੇ ਦੀ ਜਿਹੜੀ ਟੀਮ ਆ ਉਹ ਦੇਖਣ ਆਈ ਹੈ, ਤਾਂ ਬੇਟਾ ਸਾਡਾ ਜਿਹੜਾ ਉਹਦੇ ਕੋਲ ਸੀਜ਼ਨਲ ਮੈਂਬਰਸ਼ਿਪ ਹੁੰਦੀ ਹੈ, ਤਾਂ ਉਹਨੇ ਤਾਂ ਗੇਮ ਦੇਖਣ ਆਉਣਾ ਵੀ ਸੀਗਾ, ਤਾਂ ਅਸੀਂ ਨਾਲ ਘੁੰਮਣ ਫਿਰਨ ਆ ਗਏ। ਅਤੇ ਉਹ ਦੋ ਜਾਣੇ ਨੇ ਜਿਹੜੇ ਗੇਮ 'ਤੇ ਜਾਣਗੇ, ਲੇਕਿਨ ਮੈਂ ਅਤੇ ਬੇਟੀ ਅਸੀਂ ਨਹੀਂ ਜਾਵਾਂਗੇ। ਅਸੀਂ ਆਲੇ ਦੁਆਲੇ ਘੁੰਮ ਫਿਰ ਕੇ ਦੇਖਾਂਗੇ ਅਤੇ ਜਿੰਨਾ ਕੁ ਸਾਡੇ ਤੋਂ ਤੁਰ ਹੋਇਆ ਤੁਰਾਂਗੇ, ਅਤੇ ਫਿਰ ਨਹੀਂ ਆ ਕੇ ਆਪਣੇ ਹੋਟਲ ਦੇ ਵਿੱਚ ਆਰਾਮ ਕਰਾਂਗੇ, ਕੋਈ ਕਿਤੇ ਬੈਠ ਕੇ ਕੌਫੀ ਕੂਫੀ ਪੀਵਾਂਗੇ, ਕੋਈ ਹੋਰ ਜਿਹੜੀ ਇੰਜੋਇਮੈਂਟ ਹੈ, ਜਿਸ ਤਰ੍ਹਾਂ ਆਲੇ ਦੁਆਲੇ ਘੁੰਮਣਾ ਫਿਰਨਾ, ਖਾਣਾ ਪੀਣਾ, ਤਾਂ ਕੌਫੀ ਪੀਣੀ, ਸੋ ਇਸ ਤਰ੍ਹਾਂ ਦਾ ਅਸੀਂ ਟਾਈਮ ਪਾਸ ਕਰਾਂਗੇ। ਸੋ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਜਿਹੜਾ ਹੈਗਾ ਸ਼ਿਕਾਗੋ ਦਾ ਆਲਾ ਦੁਆਲਾ ਚੰਗਾ ਲੱਗਿਆ ਹੋਵੇਗਾ। ਅਤੇ ਅੱਜ ਆਪਣਾ ਇੱਥੇ ਲਾਸਟ ਦਿਨ ਹੈ ਅਤੇ ਹੁਣ ਆਪਾਂ ਟੋਰਾਂਟੋ ਨੂੰ ਵਾਪਸ ਚਲੇ ਜਾਣਾ ਹੈ। ਅਤੇ ਤੁਹਾਨੂੰ ਬਸ ਇਹੀ ਦਿਖਾਉਣਾ ਸੀ ਕਿ ਆਲਾ ਦੁਆਲਾ ਕਿਸ ਤਰ੍ਹਾਂ ਹੈ ਅਤੇ ਕਿਸ ਤਰ੍ਹਾਂ ਅਸੀਂ ਸਾਡੇ ਟੋਰਾਂਟੋ ਤੋਂ ਜਿਹੜੇ ਉਹ ਸ਼ਹਿਰ ਪੈਂਦੇ ਨੇ ਜਿੱਥੇ ਅਸੀਂ ਕਾਰ ਚਲਾ ਕੇ ਜਾ ਸਕਦੇ ਹਾਂ। ਅਮਰੀਕਾ ਜਿਵੇਂ ਜਾਣਾ ਹੈਗਾ, ਬਹੁਤ ਸਾਰੇ ਸ਼ਹਿਰ ਨੇ ਜਿਹੜੇ ਨਾਲੋਂ ਨਾਲ ਪੈਂਦੇ ਨੇ, ਸੋ ਉੱਥੇ ਅਸੀਂ ਜਾ ਸਕਦੇ ਹਾਂ। ਅਤੇ ਹਾਈਵੇ ਬੜੇ ਖੂਬਸੂਰਤ ਨੇ ਅਤੇ ਅੱਜ ਕੱਲ੍ਹ ਜਿਸ ਤਰ੍ਹਾਂ ਇਲੈਕਟ੍ਰਿਕ ਕਾਰਾਂ ਆ ਗਈਆਂ ਨੇ ਸਾਡੇ ਕੋਲ, ਜਿਸ ਤਰ੍ਹਾਂ ਟੈਸਲਾ ਹੈਗੀ ਆ, ਤੁਸੀਂ ਉਹਨੂੰ ਚਾਰਜ ਕਰੋ, ਨਾਲੇ ਉੱਥੇ ਖਾਓ ਪੀਓ, 3-4 ਘੰਟੇ ਤੁਹਾਡੇ ਵਧੀਆ ਲੰਘ ਜਾਂਦੇ ਨੇ ਅਤੇ 2 ਜਾਂ 3 ਵਾਰ ਤੁਹਾਨੂੰ ਉਹ 9-10 ਘੰਟਿਆਂ ਚਾਰਜ ਕਰਨੀ ਪੈਂਦੀ ਹੈ। ਸੋ ਤੁਹਾਡਾ ਸਫ਼ਰ ਇੱਕ ਕਿਸਮ ਨਾਲ ਜਿਹੜਾ ਹੈਗਾ ਉਹ ਬਹੁਤ ਸਸਤਾ ਹੋ ਜਾਂਦਾ। ਚੰਗਾ ਵੀ ਦੋਸਤੋ, ਇੱਥੇ ਹੀ ਕਰਦੇ ਹਾਂ ਵਲੌਗ ਨੂੰ ਬੰਦ। ਉਮੀਦ ਕਰਦਾ ਹਾਂ ਕਿ ਤੁਹਾਨੂੰ ਸ਼ਿਕਾਗੋ ਦਾ ਆਲਾ ਦੁਆਲਾ ਚੰਗਾ ਲੱਗਿਆ ਹੋਵੇਗਾ ਤੇ ਆਪਾਂ ਫੇਰ ਮਿਲਦੇ ਹਾਂ ਕਿਸੇ ਅਗਲੇ ਵਲੌਗ ਦੇ ਵਿੱਚ। Major Mangat ਨੂੰ ਦਿਓ ਆਗਿਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।